ਬੀਤੇ ਦਿਨ ਬਟਾਲਾ ਕਾਦੀਆਂ ਰੋਡ ਤੇ ਵਾਪਰੇ ਹਾਦਸੇ ਦੌਰਾਨ ਕਈ ਲੋਕਾਂ ਦੀ ਮੌਤ ਹੋ ਗਈ ਸੀ ਅਤੇ ਕੁਝ ਗੰਭੀਰ ਜ਼ਖਮੀ ਹੋ ਗਏ ਸਨ ਅਤੇ ਇਹਨਾਂ ਜ਼ਖਮੀ ਵਿਅਕਤੀਆਂ ਨੂੰ ਅੰਮ੍ਰਿਤਸਰ ਦੇ ਵੱਖ-ਵੱਖ ਹਸਪਤਾਲਾਂ ਵਿੱਚ ਵੀ ਦਾਖਲ ਕਰਵਾਇਆ ਗਿਆ, ਜਿਨ੍ਹਾਂ ਵਿੱਚੋਂ ਤਿੰਨ ਮਰੀਜ਼ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਵਿੱਚ ਦਾਖਲ ਕਰਵਾਏ ਗਏ। ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਵੱਲੋਂ ਗੁਰੂ ਨਾਨਕ ਦੇਵ ਹਸਪਤਾਲ ਪੁੱਜ ਕੇ ਇਹਨਾਂ ਦਾਖਲ ਮਰੀਜ਼ਾਂ ਦਾ ਹਾਲ-ਚਾਲ ਪੁੱਛਿਆ ਗਿਆ ਅਤੇ ਅਤੇ ਉਹਨਾਂ ਕਿਹਾ ਕਿ ਇਸ ਹਾਦਸੇ ਦੌਰਾਨ ਜ਼ਖਮੀ ਹੋਏ ਮਰੀਜ਼ਾਂ ਦਾ ਇਲਾਜ ਵਧੀਆ ਤਰੀਕੇ ਨਾਲ ਕਰਵਾਇਆ ਜਾਵੇਗਾ ਅਤੇ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਮਰੀਜ਼ਾਂ ਦਾ ਵੀ ਇਲਾਜ ਫ੍ਰੀ ਕਰਵਾਇਆ ਜਾਵੇਗਾ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਅੰਮ੍ਰਿਤਸਰ ਦੇ ਹਸਪਤਾਲਾਂ ਵਿੱਚ ਦਾਖਲ ਸਾਰੇ ਮਰੀਜ਼ਾਂ ਦਾ ਇਲਾਜ ਬਿਲਕੁਲ ਮੁਫਤ ਕੀਤਾ ਜਾਵੇਗਾ।
ਤੇ ਬਹੁਤ ਹੀ ਅਨਫੋਰਚੂਨੇਟ ਇੱਕ ਟ੍ਰੈਜੇਡੀ ਜਿਹੜੀ ਹੋਈ ਹੈ, ਬੱਸ ਐਕਸੀਡੈਂਟ ਹੋਇਆ ਸੀਗਾ, ਅ, ਜਿਹੜੀ ਬੱਸ ਗੁਰਦਾਸਪੁਰ 'ਚ ਐਕਸੀਡੈਂਟ ਗ੍ਰਸਤ ਹੋਈ ਸੀਗੀ। ਉਹਨਾਂ ਦੇ ਕੁਝ ਪੇਸ਼ੈਂਟਸ ਜਿਹੜੇ ਇੱਥੇ ਰੈਫਰ ਹੋਏ ਸੀਗੇ। ਸੋ ਕੁਝ ਪੇਸ਼ੈਂਟ ਸਾਡੇ ਇੱਥੇ ਹੈਗੇ ਆ, ਕੁਝ ਅਮਨਦੀਪ ਹਸਪੀਟਲ 'ਚ ਹੈਗੇ ਆ ਮੌਜੂਦ, ਤੇ ਇੱਥੇ ਇਹਨਾਂ ਨੂੰ ਵਧੀਆ ਇਲਾਜ ਇੱਥੇ ਮਿਲ ਰਿਹਾ ਹੈਗਾ ਐਂਡ ਜੋ ਵੀ ਇਹਨਾਂ ਦਾ ਟ੍ਰੀਟਮੈਂਟ ਹੈ, ਉਹ ਉਹ ਕੰਪਲੀਟਲੀ ਫ੍ਰੀ ਆਫ ਕਾਸਟ ਹੋਏਗਾ। ਐਂਡ ਜਿਹੜੇ ਇਹਨਾਂ ਦੇ ਪੇਸ਼ੈਂਟਸ ਦੇ ਨਾਲ ਅਟੈਂਡੈਂਟਸ ਵੀ ਹੈਗੇ ਹੈ, ਉਹਨਾਂ ਨੂੰ ਵੀ ਅਸੀਂ ਅ, ਇਹੀ ਤਸੱਲੀ ਦਿੱਤੀ ਹੈਗੀ ਹੈ that best ਇੱਥੇ ਹੈਡਸ ਆਫ ਡਿਪਾਰਟਮੈਂਟਸ ਜਿਹੜੇ ਨੇ ਹਸਪੀਟਲ ਦੇ, ਉਹ ਆਪ ਇਹਨਾਂ ਕੇਸਿਸ ਨੂੰ ਟਰੀਟ ਕਰ ਰਹੇ। ਸੋ ਇੱਥੇ ਜਿਹੜੇ ਪੇਸ਼ੈਂਟਸ ਆਪਣੇ ਸ- ਅ, ਅੰਮ੍ਰਿਤਸਰ ਹਸਪੀਟਲ ਦੇ ਵਿੱਚ ਹੈ, ਜੀਐਮਸੀਐਚ ਦੇ ਵਿੱਚ, ਉਹ ਸੀਰੀਅਸ ਨਹੀਂ ਹੈਗੇ। ਜਿਹੜਾ ਇੱਕ ਪੇਸ਼ੈਂਟ ਅਮਨਦੀਪ ਹਸਪੀਟਲ ਗਿਆ ਹੈ, ਉਹ ਸੀਰੀਅਸ ਹੈਗੇ ਹੈ। ਅਸੀਂ ਜਲਦੀ ਇੱਕ ਨੰਬਰ ਵੀ ਰਿਲੀਜ਼ ਵੈਸੇ ਕਰ ਦਿੰਦੇ ਹਾਂ, ਜਿਹੜੇ ਵੈਸੇ ਤਾਂ ਅਟੈਂਡੈਂਟਸ ਹਰੇਕ ਤੇ ਪਹੁੰਚ ਗਏ ਹੈ। So I think more or less it is under control and of course ਅਸੀਂ ਪ੍ਰੇ ਜ਼ਰੂਰ ਕਰਦੇ ਕਿ ਇਹਨਾਂ ਦੀ ਫੁੱਲ ਰਿਕਵਰੀ ਜਲਦੀ ਹੋ ਜਾਏ। ਅ, ਜਿੱਦਾਂ ਮਾਨਯੋਗ ਸੀਐਮ ਸਰ ਦੇ ਸਾਨੂੰ ਹੁਕਮ ਵੀ ਇਹੀ ਹੋਏ ਨੇ ਕਿ ਅ, ਕਿਸੇ ਵੀ ਪੇਸ਼ੈਂਟ ਨੂੰ ਕੋਈ ਤਕਲੀਫ ਨਾ ਆਵੇ, ਅਸੀਂ ਬੈਸਟ ਇਲਾਜ ਜੋ ਹੈ ਅ, ਉਹਨਾਂ ਨੂੰ ਪ੍ਰੋਵਾਈਡ ਕਰਾਂਗੇ। ਉਹਨਾਂ ਦਾ ਵੀ ਇਲਾਜ ਜਿਹੜਾ ਹੈ ਫ੍ਰੀ ਆਫ ਕਾਸਟ ਅਸੀਂ ਕਰਾਵਾਂਗੇ, ਕੋਈ ਉਹਨਾਂ ਨੂੰ ਦਿੱਕਤ ਵਾਲੀ ਗੱਲ ਨਹੀਂ ਹੋਏਗੀ।